ਆ ਗਏ ਪਾਣੀ ਦੇ ਤੇ ਬੰਨ੍ਹ ਤੇ ਕੁਛ ਬੈਠ ਕੇ ਆ ਗਏ, ਕੁਛ ਥੱਲੇ ਆ ਗਏ। ਜਿਨ੍ਹਾਂ ਦੇ ਘਰ ਉੱਚੇ ਸੀ ਉਹਨਾਂ 'ਤੇ ਬੈਠ ਕੇ ਆ ਗਏ, ਉਹ ਡਿੱਗ ਪਏ ਸੀ ਘਰ ਪੱਧਰਾ, ਪੂਰਾ ਪਿੰਡ ਪੱਧਰਾ ਹੋ ਗਿਆ ਸੀ ਜੀ, ਕਿਸੇ ਦਾ ਘਰ ਵੀ ਨਹੀਂ ਬਚਿਆ ਸੀ ਉਸ ਟਾਈਮ ਦੇ ਉੱਤੇ।
ਪਰੇਸ਼ਾਨੀ ਤਾਂ ਜੀ ਫਿਰ ਹੁੰਦੀ ਹੋਈ ਆ ਜਿਹਦੇ ਹੜ੍ਹ ਆਉਂਦਾ।
ਉੱਚੇ ਨੀਵੇਂ ਥਾਂ ਜਾਣਾ ਪੈਂਦਾ ਅਤੇ ਇਹ ਪਿੰਡ ਨੂੰ ਖਤਰਾ ਤਾਂ ਹੈ। ਹੁਣ ਅੱਛਾ, ਉਹਦੀ ਮਿਹਰ ਮਿਹਰ ਸਤਿਗੁਰ ਦੀ।
ਵੀਹ ਪਿੰਡ ਜਿਹੜੇ ਬਿਲਕੁਲ ਚਪੇਟ 'ਚ ਆ ਜਾਣਗੇ ਪਾਣੀ, ਅਗਰ ਇਸ ਤੋਂ ਪੰਜ ਫੁੱਟ ਹੋਰ ਵੱਧ ਜਾਂਦਾ ਪਾਣੀ, ਉੱਥੋਂ ਨੱਕੇ 'ਚੋਂ ਪਾਣੀ ਸਾਡੇ ਪਿੰਡਾਂ 'ਚ ਆ ਜਾਂਦਾ ਪਾਣੀ।
ਜਦੋਂ ਪਾਣੀ ਆਉਂਦਾ ਫਿਰ ਤਾਂ ਸਮਾਂ ਕਿੱਥੇ, ਫਿਰ ਤਾਂ ਭੱਜੋ ਨੱਠੀ ਜੇ ਟਾਈਮ ਨਿਕਲ ਜਾਂਦਾ।
ਭੱਜਣ ਨੱਠਣ ਜਾਂਦੇ।
ਕੋਈ ਵੀ ਪ੍ਰਸ਼ਾਸਨ ਦਾ ਬੰਦਾ ਆ ਕੇ ਮੈਨੂੰ ਨਾਲ ਲੈ ਕੇ ਜਾ ਕੇ ਦੇਖ ਸਕਦਾ। ਇੱਥੇ ਦੋ ਕਿਲੋਮੀਟਰ ਤੇ ਅਠਾਸੀ ਬੰਨ੍ਹ ਟੁੱਟਾ ਜਿਹੜਾ ਕਿ ਬੇਅੰਤ ਨੁਕਸਾਨ।
ਅਠਾਸੀ ਤੇ ਇਸ ਉਸ ਵੇਲੇ ਜਿਹੜਾ ਹੜ੍ਹ ਆਇਆ ਸੀ,
ਹਾਂ, ਉਸ ਵੇਲੇ ਹੜ੍ਹ ਆਇਆ ਸੀ, ਉਸ ਤੋਂ ਬਾਅਦ ਵੱਡਾ ਹੜ੍ਹ ਕੋਈ ਨਹੀਂ ਆਇਆ। ਡੰਗਰ ਪਸ਼ੂ ਲੋਕਾਂ ਦੇ ਹੜ੍ਹ ਗਏ ਸੀ, ਮਰ ਗਏ ਸੀ ਜ਼ਿਆਦਾ। ਇਹ ਲੋਕਾਂ ਨੂੰ ਕੋਈ ਇੰਨਾ ਉਸ ਟਾਈਮ ਦੇ ਉੱਤੇ ਮੁਆਵਜ਼ਾ ਵੀ ਨਹੀਂ ਮਿਲਿਆ ਇਹਨਾਂ ਨੂੰ, ਉਸ ਟਾਈਮ ਦੇ ਉੱਤੇ ਕੋਈ ਮੁਆਵਜ਼ਾ ਵੀ ਨਹੀਂ ਮਿਲਿਆ। ਤਿੰਨ ਪਿੰਡ ਨੇ, ਕੋਈ ਰਸਤਾ ਭੱਜਣ ਨੂੰ ਵੀ ਨਹੀਂ ਹੈਗਾ ਇਹਨਾਂ ਕੋਲੇ।
ਤੇ ਡਰ ਡਰ ਹੈ ਕਿਤੇ ਨਾ ਕਿਤੇ ਮਨ ਦੇ ਵਿੱਚ।
ਅੱਜ ਜਿੰਨਾ ਪਾਣੀ ਚੱਲ ਰਿਹਾ। ਹਾਂਜੀ ਹਾਂਜੀ, ਡਰ ਹੁੰਦਾ ਇਹ ਜੀ ਹੁਣ ਜਿੱਥੇ ਪਾਣੀ ਬਿਲਕੁਲ ਬੰਨ੍ਹ ਦੇ ਨਾਲ ਲੱਗਿਆ ਆ, ਉਹਦਾ ਕੋਈ ਪਤਾ ਨਹੀਂ ਦਸ ਮਿੰਟ 'ਚ ਵੀ ਟੁੱਟ ਸਕਦਾ, ਵੀਹ ਮਿੰਟ 'ਚ ਵੀ, ਘੰਟਾ ਵੀ ਲੱਗ ਜਾਂਦਾ।
ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਮੌਨਸੂਨ ਨੇ ਐਤਕੀ ਇੱਕ ਹਫ਼ਤੇ ਪਹਿਲਾਂ ਹੀ ਆਪਣੀ ਆਮਦ ਪੰਜਾਬ ਦੇ ਵਿੱਚ ਦਿਖਾਤੀ ਸੀ ਤੇ ਉੱਥੇ ਹੀ ਪੰਜਾਬ ਦੇ ਵਿੱਚ ਮੌਨਸੂਨ ਦੇ ਨਾਲ ਨਾਲ ਬਾੜ੍ਹ ਦਾ ਖਤਰਾ ਵੀ ਲੋਕਾਂ ਦੇ ਉੱਤੇ ਮੰਡਰਾਣਾ ਜਿਹੜਾ ਹੈ ਸ਼ੁਰੂ ਹੋ ਗਿਆ ਹੈ। ਪੰਜਾਬ ਦੇ ਵਿੱਚ ਕਈ ਜ਼ਿਲ੍ਹੇ ਜਿਹੜੇ ਨੇ ਬਾੜ੍ਹ ਦੇ ਨਾਲ ਪ੍ਰਭਾਵਿਤ ਨੇ। ਉੱਥੇ ਹੀ ਹੁਣੇ ਮੈਂ ਮੌਜੂਦ ਹਾਂ Ludhiana ਦੇ ਗੜੀ ਫਾਜ਼ਲ ਪਿੰਡ ਦੇ ਵਿੱਚ, ਜਿੱਥੇ ਦੇਖ ਸਕਦੇ ਹੋ ਤਸਵੀਰਾਂ, ਇਹ ਸਤਲੁਜ ਦਰਿਆ ਦੀਆਂ ਤਸਵੀਰਾਂ ਨੇ, ਜਿੱਥੇ ਪਾਣੀ ਦਾ ਸਤਰ ਜਿਹੜਾ ਹੈ ਵਧਣਾ ਸ਼ੁਰੂ ਹੋ ਗਿਆ ਹੈ। ਨਾਲ ਹੀ ਜਿਹੜੇ ਲੋਕ ਨੇ ਉਹ ਉਹਨਾਂ ਦੇ ਵਿੱਚ ਡਰ ਜਿਹੜਾ ਬਣਿਆ ਹੋਇਆ ਹੈ ਤੇ ਲੋਕ ਵੀ ਇੱਥੇ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਪਰ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਜਿਹੜਾ ਪਾਣੀ ਦਾ ਲੈਵਲ ਇੱਕਦਮ ਤੋਂ ਜਿਹੜਾ ਹੈ ਵਧਣਾ ਸ਼ੁਰੂ ਹੋ ਗਿਆ ਹੈ। ਹੌਲੀ ਹੌਲੀ ਜਿਹੜਾ ਹੈ ਪਾਣੀ ਦਾ ਸਤਰ ਵੱਧ ਰਿਹਾ ਹੈ ਤੇ ਨਾਲ ਲੋਕ ਜਿਹੜੇ ਨੇ ਉਹ ਡਰ ਦੇ ਮਾਹੌਲ ਦੇ ਵਿੱਚ ਨੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਠੀਕ ਠਾਕ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਵਾਹਿਗੁਰੂ ਜੀ ਦੀ ਫਤਿਹ। ਬਾਪੂ ਜੀ, ਕਿੰਨਾ ਕੁ ਜਿਹੜਾ ਹੈ ਪਾਣੀ ਦਾ ਸਤਰ ਵਧਿਆ ਹੋਇਆ ਹੈ?
ਬਸ ਠੀਕ ਹੈ, ਪਾਣੀ ਇੰਨਾ ਕੁ ਮਤਲਬ ਸੈੱਟ ਰਹੂਗਾ, ਜ਼ਿਆਦਾ ਆ ਗਿਆ ਫਿਰ ਤਾਂ ਖਰਾਬ ਕਰਦਾ।
ਜਿਸ ਤਰੀਕੇ ਪ੍ਰਸ਼ਾਸਨ ਦੇ ਵੱਲੋਂ ਤਿਆਰੀਆਂ ਖਿੱਚੀਆਂ ਜਾ ਰਹੀਆਂ ਨੇ, ਕੀ ਲੱਗਦਾ ਹੈ ਕਿ ਹੜ੍ਹ ਦਾ ਡਰ ਵੀ ਹੈ?
ਨਹੀਂ, ਕੋਈ ਇੰਨਾ ਖਤਰਾ ਨਹੀਂ ਹੈ ਅਤੇ ਠੀਕ ਆ। ਵੈਸੇ ਇੰਨਾ ਕੁ ਦਰਿਆਵਾਂ ਦਾ ਪਾਣੀ ਆਉਣਾ ਹੀ ਆਉਣਾ।
ਨਹੀਂ, ਪਾਣੀ ਚੜ੍ਹਨ ਦਾ ਹੈ, ਅੱਜ ਪਾਣੀ ਛੱਡਣਾ ਨਾ, ਪਾਣੀ
ਜਿਸ ਤਰੀਕੇ
ਹਾਂ, ਹਜੇ ਪਾਣੀ
ਛੱਡਿਆ ਪਾਣੀ।
ਬਾਪੂ ਜੀ, ਕਈ ਖਬਰਾਂ ਦੇ ਵਿੱਚ ਜਿੱਦਾਂ ਤੁਸੀਂ ਦੇਖਿਆ ਵੀ ਹੋਗਾ, ਜਿਹੜੇ ਹੜ੍ਹ ਦੇ ਨਾਲ ਕਈ ਪੰਜਾਬ ਦੇ ਸੱਤ ਜ਼ਿਲ੍ਹੇ ਪ੍ਰਭਾਵਿਤ ਵੀ ਨੇ ਤੇ ਉੱਥੇ ਹੀ ਪ੍ਰਸ਼ਾਸਨ ਦੇ ਵੱਲੋਂ ਅੱਜ ਡੀਸੀ ਸਾਹਿਬ ਵੀ ਪਹੁੰਚੇ ਸੀ।
ਹੋਰ ਛੱਡਣਾ। ਵਾਹਿਗੁਰੂ ਮਿਹਰ ਕਰੇ, ਜ਼ਿਆਦਾ ਪਾਣੀ ਨਾਲ ਫਿਰ ਖਰਾਬੀ ਤਾਂ ਹੋਣੀ ਆ।
ਜੀ ਸਰ, ਜਦ ਹੜ੍ਹ ਆਉਂਦਾ ਹੈ ਕਿੰਨੀ ਕੁ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ?
ਪਰੇਸ਼ਾਨੀ ਤਾਂ ਜੀ ਫਿਰ ਹੁੰਦੀ ਹੋਈ ਆ ਜਿਹਦੇ ਹੜ੍ਹ ਆਉਂਦਾ।
ਜੀ।
ਆ ਪਰੇਸ਼ਾਨੀ ਹੁੰਦੀ ਆ ਅਤੇ ਇੱਥੋਂ ਜਗ੍ਹਾ ਛੱਡਣੀ ਪੈਂਦੀ ਆ, ਅੱਗੇ ਪਿੱਛੇ ਜਾਣਾ ਪੈਂਦਾ, ਉੱਚੇ ਨੀਵੇਂ ਥਾਂ ਉੱਚੇ ਨੀਵੇਂ ਥਾਂ ਜਾਣਾ ਪੈਂਦਾ ਅਤੇ ਇਹ ਪਿੰਡ ਨੂੰ ਖਤਰਾ ਤਾਂ ਹੈ।
ਹੂੰ
ਹੁਣ ਅੱਛਾ, ਉਹਦੀ ਮਿਹਰ ਮਿਹਰ ਸਤਿਗੁਰ ਦੀ।
ਜੀ, ਜਿਸ ਤਰੀਕੇ ਪਾਣੀ ਦਾ ਸਤਰ ਵਧਣਾ ਸ਼ੁਰੂ ਹੋ ਗਿਆ ਹੈ, ਪਾਣੀ ਦਾ ਬਹਾਅ ਵੀ ਕਾਫੀ ਤੇਜ਼ ਦੇਖਣ ਨੂੰ ਮਿਲ ਰਿਹਾ ਹੈ, ਕੀ ਲੱਗਦਾ ਹੈ ਕਿ ਜੇ ਹੜ੍ਹ ਆਂਦਾ ਵੈ ਇੱਕਦਮ ਤੋਂ ਆਉਣਾ ਵੈ?
ਇਹਦਾ ਕੋਈ ਪਤਾ ਨਹੀਂ, ਜਿਹਦੇ ਆਉਂਦਾ ਤਾਂ ਫਿਰ ਇੱਕਦਮ ਹੀ ਪਾਣੀ ਆ ਜਾਂਦਾ, ਪੂਰਾ ਫੁੱਲ ਚੜ੍ਹ ਜਾਂਦਾ।
ਇੱਕਦਮ ਹੀ ਪਾਣੀ ਆਉਂਦਾ।
ਕਿੰਨਾ ਕੁ ਸਮਾਂ ਮਿਲਦਾ ਹੈ ਉਸ ਵੇਲੇ ਜਦ ਇੱਦਾਂ ਦੀ ਸਥਿਤੀ ਬਣਦੀ ਹੈ?
ਸਮਾਂ ਤਾਂ ਜੀ ਫਿਰ ਜਦੋਂ ਪਾਣੀ ਆਉਂਦਾ ਫਿਰ ਤਾਂ ਸਮਾਂ ਕਿੱਥੇ, ਫਿਰ ਤਾਂ ਭੱਜੋ ਨੱਠੀ ਜੇ ਟਾਈਮ ਨਿਕਲ ਜਾਂਦਾ।
ਹਾਂ, ਭੱਜਣ ਨੱਠ ਹੋ ਜਾਂਦੀ ਆ।
ਜੀ, ਜਿਹੜੇ ਆਲੇ ਦੁਆਲੇ ਪਿੰਡਾਂ ਦੇ ਲੋਕ ਨੇ, ਉਹਨਾਂ ਦਾ ਮੇਨ ਜਿਹੜਾ ਸੋਰਸ ਆਫ ਇਨਕਮ ਹੈ, ਕਮਾਉਣ ਦਾ ਜਿਹੜਾ ਜ਼ਰੀਆ ਹੈ, ਉਹ ਫਸਲਾਂ ਨੇ।
ਹੂੰ। ਹਾਂਜੀ
ਜਦ ਹੜ੍ਹ ਆਉਂਦਾ ਉਸ ਵੇਲੇ ਫਸਲਾਂ ਦੀ ਸਥਿਤੀ ਕੀ ਬਣਦੀ ਹੈ?
ਹਾਂਜੀ। ਫਸਲਾਂ ਦੀ ਸਥਿਤੀ ਤਾਂ ਜੀ ਬਿਲਕੁਲ ਹੀ ਬੇਕਾਰ ਹੋ ਜਾਂਦੀ, ਖਰਾਬ ਹੋ ਜਾਂਦੀ, ਬਿਲਕੁਲ ਹੀ ਖਰਾਬ ਹੋ ਜਾਂਦੀ ਫਸਲਾਂ।
ਪੱਠਾ ਠੱਠਾ ਸਭ ਖਰਾਬ ਹੋ ਜਾਂਦਾ।
ਜੀ
ਹੋਰ ਡੰਗਰ ਪਸ਼ੂ ਜੋ ਵੀ ਆ ਸਾਰੇ ਭੁੱਖੇ।
ਜੀ, ਤੇ ਫਿਰ ਉਸ ਵੇਲੇ ਬਚਾਵ ਕਿੱਦਾਂ ਕਰਦੇ ਹੋ?
ਬਚਾਅ ਬਸ ਹੈ ਮਾਲਕ ਦੇ ਹੱਥ ਆ, ਆਪਣੇ ਹੱਥ ਕੀ ਆ,
ਬਚਾਓ ਤਾਂ ਬਸ ਮਾਲਕ ਦੇ ਹੱਥ ਹੀ ਆ ਜੀ।
ਜੀ
ਹਾਂ, ਭੱਜ ਨੱਠ ਬਥੇਰੀ ਬੰਦਾ ਕਰਦਾ।
ਬਚਾਅ ਆਪੇ ਕਰ ਜਾਂਦਾ ਉਹ।
ਜੀ, ਤੇ ਉਸ ਵੇਲੇ ਫਿਰ ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਜਾਨ ਬਚਾਉਣੀ, ਤੇ ਜਾਨ ਬਚਾਉਣ ਦੇ ਲਈ ਰੋਟੀ ਪਾਣੀ ਦਾ ਵੀ ਜਿਹੜਾ ਇੰਤਜ਼ਾਮ ਕਰਨਾ ਪੈਂਦਾ ਹੈ। ਉਸ ਵੇਲੇ ਜਦ ਕੀ ਸਥਿਤੀ ਬਣਦੀ ਹੈ, ਕਿਸ ਤਰੀਕੇ ਫਿਰ ਆਪਣਾ ਜਿਹੜਾ ਗੁਜ਼ਾਰਾ ਭੱਤਾ ਕਰਦੇ ਹੋ?
ਗੁਜ਼ਾਰਾ ਪੱਤਾ ਜੀ ਫਿਰ ਤੁਹਾਨੂੰ ਪਤਾ ਫਿਰ ਜੇ ਪਾਣੀ ਪਿੰਡ 'ਚ ਵੜ ਜਾਂਦਾ ਫਿਰ ਤਾਂ ਕਿਸ਼ਤੀਆਂ ਰਾਹੀਂ ਇੱਧਰੋਂ ਉੱਧਰੋਂ ਆਉਂਦਾ ਰਹਿੰਦਾ ਸਮਾਨ, ਸ਼ਹਿਰੋਂ ਵੀ ਆਉਂਦਾ।
ਜੀ, ਜੀ
ਬੰਦੇ ਬਥੇਰੇ ਜਾਣੀ ਕਿ ਬੜੇ ਲੋਕ ਜਿਹੜੇ ਆ ਸੇਵਾ ਕਰਦੇ ਆ।
ਜੀ।
ਦੇਖੋ ਜੀ, ਸੇਵਾ ਵਾਸਤੇ
ਤੇ ਕਿਸ ਤਰੀਕੇ ਜਿੱਦਾਂ ਕਿ ਹੁਣ ਪਾਣੀ ਦਾ ਲੈਵਲ ਇੱਕਦਮ ਤੋਂ ਜਿਹੜਾ ਵੱਧ ਰਿਹਾ ਹੈ, ਜੋ ਤਸਵੀਰਾਂ ਦੇ ਵਿੱਚ ਅਸੀਂ ਦੇਖ ਰਹੇ, ਪਾਣੀ ਦਾ ਬਹਾਵ ਕਾਫੀ ਤੇਜ਼ ਹੈ, ਤੇ ਪ੍ਰਸ਼ਾਸਨ ਵੱਲੋਂ ਕੀ ਤੁਹਾਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਉਹਨਾਂ ਵੱਲੋਂ ਜਿਹੜੇ ਤੁਹਾਨੂੰ ਦੱਸਿਆ ਜਾ ਰਿਹਾ ਜਾਂ ਕਿ ਅੱਜ ਡੀਸੀ ਸਾਹਿਬ ਵੀ ਅੱਜ ਮੌਕੇ ਤੇ ਪਹੁੰਚੇ ਸੀਗੇ ਅੱਜ ਜਾਇਜ਼ਾ ਲੈਣ ਦੇ ਲਈ?
ਅੱਜ ਹਾਂ, ਅੱਜ ਪਹੁੰਚੇ ਸੀ ਜੀ।
ਜੀ,
ਉਹ ਉਹਦਾ ਕਹਿ ਕੇ ਖਤਰਾ ਹੀ ਆ। ਹੁਣ ਖਤਰਾ ਤਾਂ ਇਹ ਆ ਜੀ, ਹੁਣ ਜਿੰਨਾ ਪਾਣੀ ਬਣ ਰਿਹਾ, ਜੇ ਇੱਦੋਂ ਇੱਦੋਂ ਪਾਣੀ ਵੱਧਦਾ ਆ, ਹੁਣ ਇੰਨੇ ਇੰਨੇ ਲੈਵਲ 'ਤੇ ਪਾਣੀ ਚਲਾ ਗਿਆ, ਇੰਨਾ ਇੰਨਾ ਖਤਰਾ ਹੈ ਨਹੀਂ ਗਾ ਸਾਨੂੰ।
ਜੀ
ਜਿਹਦੇ ਪਾਣੀ ਬਿਲਕੁਲ ਨਾਲ ਆ ਜਾਂਦਾ ਬੰਨ੍ਹ ਦੇ, ਢਾਹ ਲੱਗਦੀ ਆ, ਫਿਰ ਪਾਣੀ ਖੜਦਾ, ਜਿਹੜੇ ਢਾਹ ਲੱਗਦੀ ਬੰਨ੍ਹ ਦੇ ਨਾਲ ਫਿਰ ਬਿਲਕੁਲ ਪੂਰਾ ਖਤਰਾ ਹੁੰਦਾ। ਇੰਨੇ ਕੁ ਪਾਣੀ ਨਾਲ ਵੀ ਸਾਨੂੰ ਪੂਰਾ ਫੁੱਲ ਖਤਰਾ ਹੁੰਦਾ ਜੀ।
ਜੀ। ਤੇ ਡਰ ਡਰ ਹੈ ਕਿਤੇ ਨਾ ਕਿਤੇ ਮਨ ਦੇ ਵਿੱਚ।
ਅੱਜ ਜਿੰਨਾ ਪਾਣੀ ਚੱਲ ਰਿਹਾ। ਹਾਂਜੀ ਹਾਂਜੀ, ਡਰ ਹੁੰਦਾ ਇਹ ਜੀ, ਹੁਣ ਜਿੱਥੇ ਪਾਣੀ ਬਿਲਕੁਲ ਬੰਨ੍ਹ ਦੇ ਨਾਲ ਲੱਗਿਆ ਆ, ਉਹਦਾ ਕੋਈ ਪਤਾ ਨਹੀਂ ਦਸ ਮਿੰਟ 'ਚ ਵੀ ਟੁੱਟ ਸਕਦਾ, ਵੀਹ ਮਿੰਟ 'ਚ ਵੀ, ਘੰਟਾ ਵੀ ਲੱਗ ਜਾਂਦਾ।
ਤੇ ਹੁਣ ਬੰਨ ਤੇ ਆਏ ਸੀ ਕਿ ਜਾਇਜ਼ਾ ਲੈਣ ਆਏ ਸੀ, ਦੇਖਣ ਆਏ ਸੀ ਕਿੰਨਾ ਕੁ ਪਾਣੀ ਦਾ ਲੈਵਲ ਵਧਿਆ ਹੋਇਆ?
ਨਹੀਂ, ਸਾਡਾ ਖੇਤ ਬੰਨਾ ਸੀ, ਸਾਨੂੰ ਆਉਣਾ ਪੈਂਦਾ।
ਹਾਂਜੀ ਹਾਂਜੀ। ਸਾਡੇ ਸਾਡੇ ਪਿੰਡ ਵੀ ਇੱਥੇ ਅਸੀਂ ਉੱਦਾਂ ਵੀ ਮੈਂ ਖਾਸ ਕਰਕੇ ਮੈਂ ਤਾਂ ਖਾਸ ਕਰਕੇ ਪਾਣੀ ਨੂੰ ਦੇਖਣ ਆਇਆ ਸੀ।
ਜੀ, ਖਾਸ ਕਰਕੇ ਪਾਣੀ ਕਿਤੇ ਨਾ ਕਿਤੇ
ਹਾਂਜੀ, ਜੇ ਅਲੋਸਮੈਂਟ ਹੋਈ ਸੀ ਨਾ, ਕਹਿੰਦੇ ਪਾਣੀ ਚੜ੍ਹਨਾ ਆ, ਅਤੇ ਦੇਖਣ ਆਏ ਸੀ ਪਾਣੀ ਕਿੰਨਾ ਕੁ।
ਜੀ ਜਦ ਦੇਖਣ ਆਏ ਹੋ ਕਿੰਨਾ ਕੁ ਜਿਹੜਾ ਪਾਣੀ ਦੇਖਣ ਨੂੰ ਮਿਲ ਰਿਹਾ, ਲੈਵਲ ਦੇਖਣ ਨੂੰ ਮਿਲ ਰਿਹਾ ਪਾਣੀ ਦਾ?
ਲੈਵਲ ਇੰਨਾ ਕੁ ਪਾਣੀ ਸੀ ਸਵੇਰ ਦਾ।
ਹਾਂਜੀ ਹਾਂਜੀ। ਨਹੀਂ ਬਾਬਾ, ਪਾਣੀ ਬਹੁਤ ਘੱਟ ਸੀ ਜਦੋਂ ਮੈਂ ਬਰੇਤੀਆਂ ਸਾਰੀਆਂ ਲੁੱਕ ਗਈਆਂ ਇਹ।
ਉਸ ਵੇਲੇ ਘੱਟ ਸੀਗਾ, ਬਾਪੂ ਜੀ ਇਹਨਾਂ ਦਾ ਕਹਿਣਾ ਹੈ ਕਿ ਘੱਟ ਸੀਗਾ ਪਾਣੀ।
ਅਤੇ ਪਾਣੀ ਛੱਡੇ ਨੂੰ ਥੋੜ੍ਹਾ ਚਿਰ ਹੋਇਆ, ਇੰਨਾ ਇੰਨਾ ਟਾਈਮ ਨਹੀਂ ਹੋਇਆ।
ਤੇ
ਅਸੀਂ ਬੇਨਤੀਆਂ ਗੁਰਦੁਆਰਾ ਪਾਇਆ ਹੋਇਆ ਖਵਾਜੇ ਬਲੀ ਦਾ,
ਬਰੇਤੀਆਂ ਸਾਰੇ ਆਹ ਪਿਆ ਉਹ ਉੱਥੇ ਬਰੇਤੀ ਸੀਗੀ ਜਿਹੜੀ ਉਹ ਪਰੇ,
ਜੀ
ਹੈਂ, ਜਿਸ ਵੇਲੇ ਜ਼ਿਆਦਾ ਖਤਰਾ ਹੁੰਦਾ ਹੱਥ ਬੰਨ੍ਹ ਕੇ ਮੂਹਰੇ ਖੜ੍ਹ ਜਾਈਦਾ, ਬਾਬਾ ਜੀ ਤੂੰ ਹੀ ਰੱਖਣ ਵਾਲਾ, ਆਹ ਦੇਖ ਲੈ ਕਿੰਨੀ ਢਾਹ ਲੱਗੀ ਹੈ।
ਜੀ, ਪਰਮਾਤਮਾ ਹੀ ਆਸਰਾ ਉਸ ਵੇਲੇ, ਪਰਮਾਤਮਾ ਹੀ ਆਸਰਾ ਹੈ।
ਹਾਂ, ਤੂੰ
ਜੀ
ਇੱਥੋਂ ਢਾਹ ਲੱਗਦੀ ਸੀ ਅਤੇ ਗੁਰਦੁਆਰਾ ਸਾਹਿਬ ਬਣਿਆ ਜੀ।
ਗੁਰਦੁਆਰਾ ਪਾਇਆ ਹੋਇਆ, ਲੰਗਰ ਪਾਣੀ ਲੱਗੂਗਾ ਅੱਸੀ ਦੇ
ਜੀ
ਇੱਥੇ ਆਏ ਸਾਲ ਇੱਥੋਂ ਢਾਹ ਲੱਗਦੀ ਸੀਗੀ,
ਪਹਿਲੇ ਐਤਵਾਰ ਨੂੰ,
ਜੀ
ਫਿਰ ਉਹ ਗੁਰਦੁਆਰਾ ਇਸੇ ਕਰਕੇ ਬਣਾਇਆ ਹੈ, ਜਾਣੀ ਕਿ ਵੀਹ ਬਾਈ ਸਾਲ ਹੋ ਗਏ ਇਹਨੂੰ ਇੱਥੇ ਮੇਲੇ ਲੱਗਦੇ ਨੂੰ।
ਲੰਗਰ ਚੱਲੂਗਾ ਅੱਸੀ ਦੇ ਪਹਿਲੇ ਐਤਵਾਰ ਨੂੰ।
ਇੱਥੋਂ ਜਾਣੀ ਕਿ ਬਾਬੇ ਨੇ ਛੱਡਤਾ, ਇੱਥੇ ਬਚਾਏ ਰਹਿੰਦਾ ਆ।
ਜੀ
ਜਦੋਂ ਕੋਈ ਮਾੜਾ ਮੋਟਾ ਹੁੰਦਾ ਆ, ਫਿਰ ਜਾਣੀ ਕਿ ਸਾਰੀ ਪਬਲਿਕ ਇਕੱਠੀ ਹੋ ਕੇ ਇਹਦਾ ਜਾਣੀ ਕਿ ਪੂਰੀ ਕੇਅਰ ਕਰਦੇ ਆ।
ਜੀ।
ਬੋਰੇ ਜਿੰਨਾ ਸਾਰੇ ਮੁਲਾਜ਼ਮ ਆਉਂਦੇ ਆ, ਡੀ ਸੀ ਵਗੈਰਾ ਸਾਰਾ ਕੁਛ ਇੱਥੇ ਆ ਕੇ ਇਹਦਾ ਦੇਖ ਭਾਲ ਹੁੰਦੀ ਪੂਰੀ।
ਜਦ ਇੱਦਾਂ ਦੀ ਸਥਿਤੀ ਬਣਦੀ ਹੈ, ਫਿਰ ਪਿੰਡ ਤੋਂ ਕੋਈ ਬੰਦਾ ਇੱਥੇ ਰੁਕਦਾ ਵਾ ਰਾਤ ਨੂੰ ਜਾਂ ਕਿਸ ਤਰੀਕੇ?
ਹਾਂਜੀ ਹਾਂਜੀ
ਕਿਉਂਕਿ ਅ, ਜਿੱਦਾਂ ਕਿ ਤੁਸੀਂ ਦੱਸਿਆ ਕਿ ਵੀਹ ਤੋਂ ਪੱਚੀ ਮਿੰਟ ਦਾ ਸਮਾਂ ਹੁੰਦਾ ਹੈ ਜਦ ਇੱਦਾਂ ਦੀ ਕੋਈ ਸਥਿਤੀ ਬਣਦੀ ਹੈ, ਕੋਈ ਪ- ਰਹਿੰਦਾ ਵਾ ਜਾਂ ਅਨਾਉਂਸਮੈਂਟ ਦੇ ਲਈ ਕੋਈ ਚੇਤਾਵਨੀ ਜਿੱਦਾਂ ਕਿ?
ਹਾਂਜੀ। ਜਦੋਂ ਚੇਤਾਵਨੀ ਹੁੰਦੀ ਹੈ, ਫਿਰ ਤਾਂ ਜੀ ਸਾਰਾ ਪਿੰਡ ਇੱਥੇ ਆ ਜਾਂਦਾ।
ਜੀ।
ਹਾਂ, ਘਰਾਂ ਵਿੱਚ ਉਹ ਫਿਰ ਦੇਖਦੇ ਰਹਿੰਦੇ ਆਲੇ ਦੁਆਲੇ ਕਿੱਥੋਂ ਪਾਣੀ ਟੁੱਟਦਾ, ਕਿੱਥੇ ਕੀ ਹੁੰਦਾ। ਉਹਦੇ ਕਰਕੇ ਬਾਕੀ ਘਰ ਪਰਿਵਾਰ ਘਰੇ ਰਹਿੰਦਾ, ਜਿੰਨੇ ਬੰਦੇ ਹੁੰਦੇ ਸਾਰੇ ਇੱਥੇ ਕੰਮ ਉੱਪਰ ਪਹੁੰਚ ਜਾਂਦੇ ਆ।
ਜੀ।
ਹਾਂ, ਸਾਰੇ ਹੈਲਪ ਕਰਦੇ ਆ ਪੂਰੀ ਆ
ਤੇ
ਸਰਕਾਰ ਕੁਛ ਨਹੀਂ ਕਰਦੀ ਇਸ
ਕੇ।
ਜਿੱਦਾਂ ਕਿ ਅ,
ਟਾਈਮ।
ਹੂੰ।
ਘਰਾਂ ਦੇ ਵਿੱਚ ਬੜੀ ਮਿਹਨਤ ਦੇ ਨਾਲ ਜਿਹੜੀ ਹੈ ਸ- ਸਮਾਨ ਬਣਾਇਆ ਜਾਂਦਾ ਹੈ, ਜਦ ਹੜ੍ਹ ਦੀ ਸਥਿਤੀ ਆਉਂਦੀ ਹੈ ਫਿਰ ਉਹਨਾਂ ਸਮਾਨ ਨੂੰ ਕਿਸ ਤਰੀਕੇ ਫਿਰ ਸਾਂਭਦੇ ਹੋ?
ਉਹਨਾਂ ਨੂੰ ਤਾਂ ਜੀ ਫਿਰ ਜਿਹੜਾ ਸੰਭਾਲ ਹੋ ਗਿਆ ਸੰਭਾਲ ਹੋ ਗਿਆ, ਜਿਹੜਾ ਰੁੜ ਗਿਆ ਰੁੜ ਗਿਆ ਬਸ ਜੀ।
ਜੀ।
ਬਸ ਫਿਰ ਤੁਹਾਨੂੰ ਇਹੀ ਆ ਪਤਾ ਵੀ ਜਦੋਂ ਪਾਣੀ ਆਉਂਦਾ ਅਗਲਾ ਆਪਣੀ ਜਾਨ ਬਚਾਉਣ ਭੱਜਦਾ, ਸਮਾਨ ਸਮੂਨ ਤਾਂ ਘੱਟ ਹੀ ਸੰਭਾਲ ਹੁੰਦੇ ਆ।
ਜੀ। ਸੋ ਇਹ ਲੋਕ ਨੇ ਜਿਹੜੇ ਅ, ਇਸ ਏਰੀਆ ਦੇ ਵਿੱਚ ਨੇ ਤੇ ਪਾਣੀ ਦਾ ਲੈਵਲ ਵਧਣਾ ਸ਼ੁਰੂ ਹੋ ਗਿਆ, ਤੇ ਨਾਲ ਹੀ ਜਿਹੜਾ ਹੈ ਅੱਜ Ludhiana ਦੇ ਡੀਸੀ ਜਿਹੜੇ ਨੇ ਮੌਕੇ ਤੇ ਪਹੁੰਚੇ ਸੀ ਤੇ ਪ੍ਰਸ਼ਾਸਨ ਦੇ ਵੱਲੋਂ ਜਿਹੜੀ ਮੋਕ ਡਰਿਲ ਕੀਤੀ ਗਈ ਹੈ। ਦੇਖ ਸਕਦੇ ਹੋ ਇਹ ਰੇਤ ਦੀਆਂ ਬੋਰੀਆਂ ਨੇ, ਜਿਸ ਤਰੀਕੇ ਮੋਕ ਡਰਿਲ ਦੇ ਨਾਲ ਜਿਹੜਾ ਹੈ ਲੋਕਾਂ ਨੂੰ ਅ, ਸਮਝਾਇਆ ਗਿਆ ਕਿ ਉਸ ਵੇਲੇ ਜਦ ਇੱਦਾਂ ਦੀ ਕੋਈ ਸਥਿਤੀ ਬਣਦੀ ਹੈ ਕਿਸ ਤਰੀਕੇ ਲੋਕ ਆਪਣਾ ਬਚਾਅ ਕਰ ਸਕਦੇ ਨੇ। ਸੋ ਕਿਤੇ ਨਾ ਕਿਤੇ ਜਿਸ ਤਰੀਕੇ ਪੰਜਾਬ ਦੇ ਕਈ ਜ਼ਿਲ੍ਹੇ ਹੜ੍ਹ ਦੇ ਨਾਲ ਜਿਹੜੇ ਪ੍ਰਭਾਵਿਤ ਨੇ ਤੇ ਉਹਦਾ ਅਸਰ ਜਿਹੜਾ ਸਤਲੁਜ ਦਰਿਆ ਦੇ ਵਿੱਚ ਵੀ ਦੇਖਣ ਨੂੰ ਮਿਲਿਆ। ਪ੍ਰਸ਼ਾਸਨ ਦੇ ਵੱਲੋਂ ਵੀ ਜਿਹੜੀ ਹੈ ਖਿਆਰੀ ਅ, ਜਿਹੜੀ ਤਿਆਰੀ ਹੈ ਉਹ ਖਿੱਚ ਲਈ ਗਈ ਹੈ ਤੇ ਨਾਲ ਹੀ ਜਿਹੜਾ ਪਾਣੀ ਦਾ ਲੈਵਲ ਵੀ ਸਤਲੁਜ ਦੇ ਵਿੱਚ ਵਾਧਾ ਹੋਇਆ ਨਜ਼ਰ ਆ ਰਿਹਾ।
ਇਹਦਾ ਜੀ ਹੁਣ ਗੇੜਾ ਕੱਢ ਕੇ ਚੱਲ ਗਿਆ, ਫਾਰਮੈਲਿਟੀ ਕਰ ਗਏ ਨੇ ਉਹ ਵੀ ਆ ਕੇ ਮੌਕ ਡਰਿਲ ਬਣਾ ਕੇ, ਜਿਹੜਾ ਕਿ ਜੋ ਇਹਨਾਂ ਨੂੰ ਕੰਮ ਕਰਨਾ ਚਾਹੀਦਾ ਸੀ ਉਹ ਹਜੇ ਤੱਕ ਕੀਤਾ ਨਹੀਂ।
ਜੀ।
ਸੰਨ ਅਠਾਸੀ ਦਾ ਬੰਨ ਟੁੱਟਿਆ ਹੋਇਆ। ਤੁਸੀਂ ਅੱਜ ਵੀ ਕੋਈ ਵੀ ਪ੍ਰਸ਼ਾਸਨ ਦਾ ਬੰਦਾ ਆ ਕੇ ਮੈਨੂੰ ਨਾਲ ਲੈ ਕੇ ਜਾ ਕੇ ਦੇਖ ਸਕਦਾ, ਇੱਥੇ ਦੋ ਕਿਲੋਮੀਟਰ 'ਤੇ ਅਠਾਸੀ ਬੰਨ ਟੁੱਟਿਆ, ਜਿਹੜਾ ਕਿ ਬੇਅੰਤ ਨੁਕਸਾਨ।
ਅਠਾਸੀ ਤੇ ਇਸ ਉਸ ਵੇਲੇ ਜਿਹੜਾ ਹੜ੍ਹ ਆਇਆ ਸੀ।
ਹਾਂਜੀ, ਉਸ ਵੇਲੇ ਹੜ੍ਹ ਆਇਆ ਸੀ, ਉਸ ਤੋਂ ਬਾਅਦ ਵੱਡਾ ਹੜ੍ਹ ਕੋਈ ਨਹੀਂ ਆਇਆ।
ਜੀ।
ਹੁਣ ਹੁਣ ਬਣਿਆ ਹੋਇਆ।
ਉਦੋਂ ਦਾ ਜਿਹੜਾ ਬੰਨ ਟੁੱਟਿਆ ਹੋਇਆ, ਉਸ ਵੇਲੇ ਹਾਲਾਤ ਕੀ ਬਣੇ ਸੀ?
ਹਾਂ, ਉਹਦਾ ਬੰਨ ਟੁੱਟਿਆ, ਪ੍ਰਸ਼ਾਸਨ ਨੇ ਹਜੇ ਤੱਕ ਨਹੀਂ ਬੰਨਿਆ।
ਹੜ੍ਹ
ਹਾਲਾਤ ਬਹੁਤ ਜਾਣੀ ਕਿ ਮਾੜੇ ਹਾਲਾਤ ਸੀ, ਲੋਕਾਂ ਦਾ ਨੁਕਸਾਨ ਬਹੁਤ ਹੈ, ਫਸਲ ਦਾ ਕਿਸੇ ਨੇ ਇੱਕ ਦਾਣਾ ਨਹੀਂ ਦੇਖਿਆ ਉਸ ਟਾਈਮ ਦੇ ਉੱਤੇ।
ਜੀ।
ਡੰਗਰ ਪਸ਼ੂ ਲੋਕਾਂ ਦੇ ਹੜ੍ਹ ਗਏ ਸੀ, ਮਰ ਗਏ ਸੀ ਜ਼ਿਆਦਾ। ਇਹ ਲੋਕਾਂ ਨੂੰ ਕੋਈ ਇੰਨਾ ਉਸ ਟਾਈਮ ਦੇ ਉੱਤੇ ਮੁਆਵਜ਼ਾ ਵੀ ਨਹੀਂ ਮਿਲਿਆ।
ਜੀ।
ਇਹਨਾਂ ਉਸ ਟਾਈਮ ਦੇ ਉੱਤੇ ਕੋਈ ਮੁਆਵਜ਼ਾ ਵੀ ਨਹੀਂ ਮਿਲਿਆ। ਤਿੰਨ ਪਿੰਡ ਨੇ, ਕੋਈ ਰਸਤਾ ਭੱਜਣ ਨੂੰ ਵੀ ਨਹੀਂ ਹੈਗਾ ਇਹਨਾਂ ਕੋਲੇ।
ਜੀ। ਕਿੰਨਾ ਕੁ ਡਰ ਹੈ ਕਿਉਂਕਿ ਜਿਸ ਹਿਸਾਬ ਦੇ ਨਾਲ ਪਾਣੀ ਚੜ੍ਹਦਾ ਹੋਇਆ ਆ ਰਿਹਾ ਵਾ?
ਡਰ ਤਾਂ ਜੀ ਦਿਨ ਭਰ ਰਾਤ ਦਾ, ਤੇ ਪ੍ਰਸ਼ਾਸਨ ਆਪਣੇ ਬੰਦੇ ਸਾਡੇ ਪਿੰਡ ਦੇ ਵੀ ਇੱਥੇ ਆ ਕੇ ਖ- ਬਹਿੰਦੇ ਆ ਰਾਤ ਨੂੰ ਆ ਕੇ, ਵੀ ਕਿ ਰਾਤ ਨੂੰ ਕੋਈ ਦਰਿਆ ਦੱਬ ਨਾ ਲਵੇ ਆ ਕੇ, ਵੀ ਰੌਲਾ ਪਾਵਾਂਗੇ, ਪਿੰਡ ਲੌਸਮੈਂਟ ਕਰਾਵਾਂਗੇ। ਆ ਸਾਰੇ ਉਹ ਸਾਡੇ ਪਿੰਡ ਦੇ ਮੁੰਡੇ ਘੁੰਮਦੇ ਫਿਰਦੇ ਆ ਸਾਰੇ।
ਜੀ। ਸੋ ਅ, ਜਦ ਹੜ੍ਹ ਦੀ ਸਥਿਤੀ ਬਣਦੀ ਹੈ ਕਿਸ ਤਰੀਕੇ ਲੋਕ ਆਪਣਾ ਬਚਾਅ ਕਰਦੇ ਨੇ, ਕ- ਅ, ਕਿਸ ਤਰੀਕੇ ਜਗ੍ਹਾ ਕਿਸ ਜਗ੍ਹਾ ਜਾ ਕੇ ਜਿਹੜਾ ਆਪਣਾ ਬਚਾਅ ਕਰਦੇ ਨੇ?
ਉਸ ਟਾਈਮ ਦੇ ਉੱਤੇ ਇਹਨਾਂ ਨੇ ਵੀ ਉੱਚੀ ਜਗ੍ਹਾ 'ਤੇ ਬਹਿ ਜਾਂਦੇ, ਦੇਖ ਲੈਂਦੇ ਉਦੋਂ ਉਦੋਂ ਵੀ ਉੱਚੀ ਜਗ੍ਹਾ 'ਤੇ ਬੈਠ ਗਏ ਆ ਕੇ ਪਾਣੀ ਦੇ ਤੇ ਬੰਨ੍ਹ 'ਤੇ ਕੁਛ ਬੈਠ ਗਏ ਆ ਕੇ, ਕੁਛ ਥੱਲੇ ਆ ਗਏ। ਜਿਹਨਾਂ ਦੇ ਘਰ ਉੱਚੇ ਸੀ ਉਹਨਾਂ 'ਤੇ ਬੈਠ ਕੇ ਆ ਗਏ, ਕੋਈ ਡਿੱਗ ਪਏ ਸੀ ਘਰ ਪੱਧਰਾ ਪੂਰਾ ਪਿੰਡ ਪੱਧਰਾ ਹੋ ਗਿਆ ਸੀ ਜੀ, ਕਿਸੇ ਦਾ ਘਰ ਵੀ ਨਹੀਂ ਬਚਿਆ ਸੀ ਉਸ ਟਾਈਮ ਦੇ ਉੱਤੇ।
ਜੀ। ਤੇ ਕੱਲ੍ਹ ਨਾਲੋਂ ਕਿੰਨਾ ਕੁ ਜਿਹੜਾ ਪਾਣੀ ਦਾ ਸਤਰ ਵਧਿਆ ਹੋਇਆ ਹੈ?
ਕੱਲ੍ਹ ਨਾਲੋਂ ਚਾਰ ਪੰਜ ਫੁੱਟ ਪਾਣੀ ਵੱਧ ਗਿਆ ਜੀ।
ਹਜੇ ਰਾਤ ਨੂੰ ਡੀਸੀ ਸਾਹਿਬ ਆਏ ਸੀ, ਉਹ ਦੱਸਦੇ ਵੀ ਪਾਣੀ ਹੋਰ ਆਉਣਾ ਹੈ। ਉਸ ਕਰਕੇ ਪਿੰਡ ਦੇ ਬੰਦੇ ਚੱਕਰ ਲਾ ਰਹੇ, ਅਲੌਸਮੈਂਟ ਹੋਏ, ਰੌਂਡ ਵੀ ਲਾ ਰਹੇ ਪਿੰਡ ਦੇ ਬੰਦੇ ਆ ਕੇ ਇੱਥੇ।
Announcement ਹੋ ਰਹੀ ਹੈ। ਜੀ।
ਗੇੜਾ ਕੱਢ ਰਹੇ ਆ, ਦੇਖ ਰਹੇ ਆ ਵੀ ਵਾਰ ਵਾਰ ਕੋਈ ਇੱਕ ਆ ਜਾਂਦਾ, ਇੱਕ ਚੱਲ ਜਾਂਦਾ।
ਜੀ, ਸੋ ਕਿਤੇ ਨਾ ਕਿਤੇ ਜਿਹੜੇ ਲੋਕ ਨਾਲ ਦੇ ਪਿੰਡਾਂ ਦੇ ਵਿੱਚ, ਕਿੰਨੇ ਕੁ ਪਿੰਡ ਜਿਹੜੇ ਆ ਅ, ਲੱਗਦੇ ਨੇ ਇਸ ਕੰਢੇ ਦੇ ਨਾਲ?
ਇਹ ਕੰਢੇ ਦਾ ਕਰਦਾ ਵੀਹ ਪਿੰਡ ਲੱਗਦੇ ਜੀ।
ਵੀਹ ਪਿੰਡ।
ਵੀਹ ਪਿੰਡ ਜਿਹੜੇ ਬਿਲਕੁਲ ਚਪੇਟ ਚ ਆ ਜਾਣਗੇ। ਪਾਣੀ ਅਗਰ ਇਸ ਤੋਂ ਪੰਜ ਫੁੱਟ ਹੋਰ ਵੱਧ ਜਾਂਦਾ ਪਾਣੀ, ਉੱਥੋਂ ਨੱਕੇ 'ਚੋਂ ਪਾਣੀ ਸਾਡੇ ਪਿੰਡਾਂ 'ਚ ਆ ਜਾਂਦਾ ਪਾਣੀ।
ਜੀ, ਸੋ ਇਹ ਲੋਕ ਨੇ ਜਿਹੜੇ ਇਸ ਸਤਲੁਜ ਦੇ ਜਿਹੜੇ ਕੰਢੇ ਰਹਿੰਦੇ ਨੇ, ਉਹਨਾਂ ਦੇ ਵਿੱਚ ਜ- ਅ, ਡਰ ਦਾ ਜਿਹੜਾ ਹੈ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ। ਪਾਣੀ ਦਾ ਲੈਵਲ ਜਿਹੜਾ ਹੈ ਤੇਜ਼ੀ ਦੇ ਨਾਲ ਵੱਧ ਰਿਹਾ ਹੈ ਤੇ ਨਾਲ ਹੀ ਲੋਕ ਡਰ ਦੇ ਸਾਏ ਦੇ ਵਿੱਚ ਜ਼ਿੰਦਗੀ ਜੀਣ ਨੂੰ ਜਿਹੜੇ ਮਜਬੂਰ ਨੇ।